ਧੰਨ Baba Shri Chand Ji. ਜਦੋਂ ਦੀ ਇਨਸਾਨੀਅਤ ਬਣੀ, ਪਰਮਾਤਮਾ ਦਾ ਅੰਤ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਦਾ ਅੰਤ ਕਦੇ ਵੀ ਨਹੀਂ ਕੋਈ ਪਾ ਸਕਦਾ। ਸੋਚੋ ਕਿ ਇੱਕ ਗਲੈਕਸੀ ਦੇ ਉੱਤੇ ਕੁਝ ਲੋਕ ਸੂਰਜ ਦੀ ਗਰਮੀ ਵਿੱਚ ਰਹਿੰਦੇ ਹਨ ਅਤੇ ਉਹ ਸੂਰਜ ਵਿੱਚ ਹੀ ਖਾਂਦੇ ਹਨ, ਪਕਾਉਂਦੇ ਹਨ ਅਤੇ ਜਾਨਵਰ ਰੱਖੇ ਹੋਏ ਹਨ। ਉਹਨਾਂ ਦੇ ਸਰੀਰ ਉਸੇ ਗਰਮੀ ਦੇ ਹਿਸਾਬ ਨਾਲ ਬਣੇ ਹੋਏ ਹਨ। ਉਹ ਜਦੋਂ ਧਰਤੀ ਤੇ ਆਉਣਗੇ ਅਤੇ ਇਸ ਦੀ ਸਰਦੀ ਦੇ ਨਾਲ ਇੱਥੇ ਨਹੀਂ ਰਹਿ ਸਕਦੇ। ਇਨਸਾਨ ਸੂਰਜ ਨੂੰ ਨਿਰਜੀਵ ਜਗ੍ਹਾ ਸਮਝਦਾ ਹੈ, ਪਰ ਉਸ ਨੂੰ ਨਹੀਂ ਪਤਾ ਕਿ ਪਰਮਾਤਮਾ ਦੀ ਕੁਦਰਤ ਬਹੁਤ ਵਿਸ਼ਾਲ ਹੈ। ਅਜਿਹੀ ਜਗ੍ਹਾ ਤੇ ਵੀ ਜੀਵ ਹਨ ਜੋ ਇਨਸਾਨ ਸੋਚ ਹੀ ਨਹੀਂ ਸਕਦਾ। ਜਿੰਨੀ ਕੁ ਇਨਸਾਨ ਦੀ ਬੁੱਧੀ ਹੈ, ਓਨਾ ਕੁ ਹੀ ਇਨਸਾਨ ਸੋਚ ਸਕਦਾ ਹੈ। ਪਰਮਾਤਮਾ ਨੇ ਕਰੋੜਾਂ ਅਰਬਾਂ ਗਲੈਕਸੀਆਂ ਬਣਾਈਆਂ ਜੋ ਇਨਸਾਨ ਦੀ ਸੋਚ ਤੋਂ ਪਰੇ ਹਨ। ਉੱਥੇ ਵੀ ਇਨਸਾਨ ਦੀ ਤਰ੍ਹਾਂ ਹੋਰ ਜੀਵ ਰਹਿੰਦੇ ਹੋਣਗੇ ਜੋ ਅੱਗ ਖਾਂਦੇ ਹੋਣਗੇ, ਜੋ ਹੋਰ ਗੈਸ ਦੇ ਨਾਲ ਜੀਂਦੇ ਰਹਿੰਦੇ ਹੋਣਗੇ। ਇਨਸਾਨ ਨੇ ਪਰਮਾਤਮਾ ਨੂੰ ਖੋਜਣ ਦੀ ਕੋਸ਼ਿਸ਼ ਕੀਤੀ, ਪਰ ਇਨਸਾਨ ਦੇ ਵਿੱਚ ਉਹ ਗੁਣ ਹੀ ਨਹੀਂ ਉਤਪੰਨ ਹੋਏ ਜੋ ਪਰਮਾਤਮਾ ਨੂੰ ਪਾਉਣ ਵਾਸਤੇ ਕਾਫੀ ਹਨ। ਪਰਮਾਤਮਾ ਉਸ ਕਣ ਵਿੱਚ ਹੈ ਜੋ ਇਨਸਾਨ ਨਿਰਜੀਵ ਸਮਝਦਾ ਹੈ। ਜਦੋਂ ਇਨਸਾਨ ਪਰਮਾਤਮਾ ਦੇ ਘਰ ਸਵਰਗ ਦੇ ਰਸਤੇ ਤੇ ਸਵਰਗ ਦੇ ਦਰਵਾਜ਼ੇ ਤੇ ਪਹੁੰਚਦਾ ਹੈ, ਤਾਂ ਉਸ ਸਮੇਂ ਉਸ ਦਰਵਾਜ਼ੇ ਤੇ ਬਹੁਤ ਜ਼ਿਆਦਾ ਭੀੜ ਲੱਗੀ ਹੁੰਦੀ ਹੈ। ਉਸ ਸਮੇਂ ਕਿਸੇ ਦੇ ਗਲ ਵਿੱਚ ਕੋਈ ਵੀ ਮਾਲਾ ਨਹੀਂ ਸੀ, ਕੋਈ ਵੀ ਧਾਰਮਿਕ ਚੀਜ਼ ਨਹੀਂ ਸੀ। ਉਸ ਸਮੇਂ ਪਰਮਾਤਮਾ ਦੇ ਸਾਹਮਣੇ ਬਸ ਕਰਮਾਂ ਦਾ ਹਿਸਾਬ ਹੋਣਾ ਸੀ। ਇੱਕ ਮਾਲਾ ਅਤੇ ਇੱਕ ਧਾਰਮਿਕ ਪਹਿਰਾਵਾ ਇਸ ਧਰਤੀ ਦੇ ਉੱਤੇ ਬਸ ਇਸ ਸਰੀਰ ਨੂੰ ਹੀ ਕੰਟਰੋਲ ਕਰਨ ਦਾ ਕੰਮ ਕਰਦਾ ਹੈ। ਆਤਮਾ ਨੂੰ ਕੰਟਰੋਲ ਤਾਂ ਪਰਮਾਤਮਾ ਦਾ ਨਾਮ ਹੀ ਕਰ ਸਕਦਾ ਹੈ। ਪਰਮਾਤਮਾ ਦਾ ਨਾਮ ਆਤਮਾ ਲੈਂਦੀ ਹੈ ਅਤੇ ਮਾਲਾ ਇਹ ਸਰੀਰ ਫੇਰਦਾ ਹੈ। ਇਹ ਸਰੀਰ ਹੀ ਉਸ ਨੂੰ ਕੰਟਰੋਲ ਕਰਕੇ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਕਰਦੀ ਹੈ ਮਾਲਾ, ਪਰ ਉਹ ਮਾਲਾ ਪਰਮਾਤਮਾ ਦੇ ਦਰਬਾਰ ਵਿੱਚ ਨਹੀਂ ਪਹੁੰਚਦੀ। ਪਰਮਾਤਮਾ ਦੇ ਦਰਬਾਰ ਵਿੱਚ ਆਤਮਾ ਦੇ ਕੀਤੇ ਹੋਏ ਕੰਮ ਪਹੁੰਚਦੇ ਹਨ। ਉਹ ਮੈਮਰੀ ਕਾਰਡ ਪਰਮਾਤਮਾ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ, ਜਿਸ ਵਿੱਚ ਇਨਸਾਨ ਦੇ ਪਾਪ ਪੁੰਨ ਹਨ, ਅਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਤਮਾ ਦਾ ਹਿਸਾਬ ਹੋਣਾ ਹੈ, ਨਾ ਕਿ ਸਰੀਰ ਦੇ ਰੰਗ ਦਾ। ਪਰਮਾਤਮਾ ਦੀ ਦਰਗਾਹ ਦੇ ਵਿੱਚ ਆਤਮਾ ਦਾ ਹਿਸਾਬ ਹੋਣਾ ਹੈ। ਇਹ ਸਰੀਰ ਤਾਂ ਮਿੱਟੀ ਹੈ ਅਤੇ ਮਿੱਟੀ ਹੀ ਰਹਿ ਜਾਵੇਗਾ। ਜੋ ਇਨਸਾਨ ਇਸ ਧਰਤੀ ਦੇ ਉੱਤੇ ਰਹਿ ਕੇ ਮਾਲਾ ਫੇਰ ਕੇ ਅਤੇ ਤਰ੍ਹਾਂ ਤਰ੍ਹਾਂ ਦੇ ਰੰਗ ਲਗਾ ਕੇ ਇਸ ਸਰੀਰ ਨੂੰ ਸਾਧਨ ਦੀ ਕੋਸ਼ਿਸ਼ ਕਰਦਾ ਹੈ, ਉਹ ਸਰੀਰ ਨੂੰ ਆਤਮਾ ਦੇ ਨਾਲ ਮੇਲਣ ਦੀ ਹੀ ਕੋਸ਼ਿਸ਼ ਕਰਦਾ ਹੈ, ਪਰ ਉਹ ਆਤਮਾ ਦੇ ਨਾਲ ਨਹੀਂ ਜਾਣਾ। ਆਤਮਾ ਨੇ ਬਸ ਉਹ ਹੀ ਚੀਜ਼ ਲੈ ਕੇ ਜਾਣੀ ਹੈ ਜੋ ਪਰਮਾਤਮਾ ਦਾ ਨਾਮ ਹੈ। ਪਰਮਾਤਮਾ ਦਾ ਨਾਮ ਹੀ ਇਨਸਾਨ ਨੂੰ ਚੰਗਾ ਰਸਤਾ ਦੱਸਦਾ ਹੈ। ਜੋ ਇਨਸਾਨ ਪਰਮਾਤਮਾ ਦਾ ਨਾਮ ਲੈ ਕੇ ਅੰਦਰੋਂ ਚੰਗਾ ਰਸਤਾ ਲੱਭਦਾ ਹੈ, ਉਹ ਹੀ ਚੰਗੇ ਰਸਤੇ ਤੇ ਪਵੇਗਾ।
ਬਾਕੀ ਤਾਂ ਦਿਖਾਵਾ ਹੈ। ਇੱਕ ਪਹਿਰਾਵਾ ਇਨਸਾਨ ਨੂੰ ਇਸ ਧਰਤੀ ਦੇ ਉੱਤੇ ਇੱਕ ਨਾਮ ਦੇ ਸਕਦਾ ਹੈ, ਪਰ ਪਰਮਾਤਮਾ ਦਾ ਪਹਿਰਾਵਾ ਤਾਂ ਨਾਮ ਹੈ, ਪਰਮਾਤਮਾ ਦਾ ਸਿਮਰਨ ਹੈ, ਜੋ ਆਤਮਾ ਦੁਆਰਾ ਕੀਤਾ ਜਾਂਦਾ ਹੈ। ਜੋ ਇਹ ਸਰੀਰ ਸਿਮਰਨ ਕਰਦਾ ਹੈ, ਆਤਮਾ ਵੀ ਜੇਕਰ ਉਹ ਸਿਮਰਨ ਕਰਦੀ ਹੈ ਤਾਂ ਮੁਕਤ ਹੋ ਜਾਵੇਗੀ, ਪਰ ਜੇ ਸਰੀਰ ਹੀ ਸਿਮਰਨ ਕਰਦਾ ਹੈ, ਆਤਮਾ ਨਹੀਂ ਕਰਦੀ, ਤਾਂ ਆਤਮਾ ਨੂੰ ਫਿਰ ਜਨਮ ਲੈਣਾ ਪਵੇਗਾ ਸਿਮਰਨ ਕਰਨ ਵਾਸਤੇ। ਇਸ ਤਰ੍ਹਾਂ ਹੀ ਆਵਾਗਮਨ ਚੱਲਦਾ ਰਹਿੰਦਾ ਹੈ। ਓਨੀ ਦੇਰ ਆਤਮਾ ਮੁਕਤ ਨਹੀਂ ਹੋਵੇਗੀ ਜਿੰਨੀ ਦੇਰ ਪਰਮਾਤਮਾ ਉਸ ਦੇ ਅੰਦਰ ਨਹੀਂ ਵਸਦੇ। ਧੰਨ ਧੰਨ Baba Shri Chand Ji ਮਹਾਰਾਜ। ਧੰਨ ਧੰਨ Baba Shri Chand Ji ਮਹਾਰਾਜ।